ਸਵਾਲ ਕਰਨਾ ਗੁਨਾਹ ਹੈ ਜਨਾਬ, ਇਹ ਮੈਂ ਨਹੀਂ ਕਹਿੰਦਾ, ਪੰਜਾਬ ਪੁਲਿਸ ਕਹਿੰਦੀ ਹੈ। ਪੰਜਾਬ ਪੁਲਿਸ ਆਪ ਕਿਉਂ ਕਹੂਗੀ ਭਾਈ? ਸਰਕਾਰ ਕਹਿੰਦੀ ਹੈ। ਜੇ ਤੁਸੀਂ ਸਰਕਾਰ ਨੂੰ ਸਵਾਲ ਪੁੱਛਦੇ ਹੋ, ਜੇ ਤਾਂ ਪ੍ਰੈਸ ਕਾਨਫਰੰਸ ਸਵਾਲ ਪੁੱਛਦੇ ਹੋ, ਫਿਰ ਤਾਂ ਇਹ ਚੇਤੇ ਕਰਾਉਂਦੇ ਆ, ਅੱਛਾ ਉਸ ਅਦਾਰੇ ਤੋਂ ਹੈ ਨਾ। ਲੈ ਵੈਸੇ ਸਭ ਨੂੰ ਪਤਾ ਕਿ ਉਸ ਅਦਾਰੇ ਨਾਲ ਤੁਹਾਡਾ ਵੀ ਹੁਣ ਤਾਲੁਕਾਤ ਕਿਹੋ ਜਿਹਾ। ਜੇ ਸੋਸ਼ਲ ਮੀਡੀਆ ਤੇ ਸਵਾਲ ਪੁੱਛਦੇ ਹੋ, ਫਿਰ ਐਫ ਆਈ ਆਰ ਹੁੰਦੀ। ਅੱਜ ਮਾਨਕ ਗੋਇਲ ਜਿਹੜੇ ਆਰਟੀਆਈ ਐਕਸਪਰਟ ਨੇ, ਉਹ ਮਾਨਕ ਗੋਇਲ ਨੇ ਲੰਘੇ ਦਿਨਾਂ ਦੇ ਵਿੱਚ ਇਹ ਬਾਤ ਪਾਈ ਕਿ ਜੀ ਮੈਨੂੰ ਆਰਟੀਆਈ ਤਹਿਤ ਜਾਣਕਾਰੀ ਦੇ ਦਿਓ ਕਿ ਮੁੱਖ ਮੰਤਰੀ ਸਾਹਿਬ ਜਦੋਂ ਵਿਦੇਸ਼ ਗਏ ਸੀ ਤਦ ਚੌਪਰ ਕਿਉਂ ਉੜਿਆ, ਕਿਹਨੇ ਉਡਾਇਆ? ਕਹਿੰਦੇ ਜੀ ਜਵਾਬ ਦੇਣ ਲਈ ਤਿਆਰ ਨਹੀਂ। ਇਹ ਤੋਂ ਪਹਿਲਾਂ ਵੀ ਮਾਨਕ ਗੋਇਲ ਨੇ ਇੱਕ ਵਾਰ ਇਹ ਵੀ ਜਾਣਕਾਰੀ ਮੰਗੀ ਸੀ ਕਿ ਜੀ ਇਹ ਕਿੰਨੇ ਸਮੇਂ ਲਈ ਉੜਿਆ, ਕਦੋਂ ਕਦੋਂ ਉੜਿਆ, ਕਿੱਥੇ ਕਿੱਥੇ ਲਈ ਉੜਿਆ। ਤਦ ਵੀ ਇਹ ਕਹਿੰਦਾ ਸੀ ਸਿਕਿਉਰਿਟੀ ਦਾ ਮਾਮਲਾ ਜੀ। ਮਤਲਬ ਜਿਹੜਾ ਜਹਾਜ਼ ਉੱਡ ਲਿਆ, ਸਵਾਰੀਆਂ ਜਾ ਆਈਆਂ, ਖਰਚੇ 'ਚ ਪੈ ਗਿਆ ਤੁਹਾਡੇ ਰਿਕਾਰਡ 'ਚ, ਉਹਦੀ ਵੀ ਜਾਣਕਾਰੀ ਦੇਣ ਤੋਂ ਲੁਕਾਉਂਦੇ ਕਿਉਂ ਸੀ? ਤੇ ਹੁਣ।